ਬਾਈ ਪਿੰਡ ਸੇਢਾ ਸਿੰਘ ਵਾਲਾ, ਇਹ ਪਿੰਡ ਸੇਢਾ ਸਿੰਘ ਵਾਲੇ ਦੀ ਪੰਚਾਇਤ ਘਰ ਆ। ਤੁਹਾਨੂੰ ਪੰਚਾਇਤ ਘਰ ਦਿਖਾਉਣੇ ਆ ਕੀ ਹਾਲਾਤ ਆ।
ਤਾਂ ਚੱਕ ਥੋੜਾ ਜਿਹਾ, ਤਾਂ ਚੱਕ, ਤਾਂ ਤਾਂ ਚੱਕ ਕਮਰੇ ਦਾ
ਆ ਦੇਖੀ ਚੱਲਿਓ ਹਨਾ, ਪਿੰਡ ਸੇਢਾ ਸਿੰਘ ਵਾਲੇ ਦੀ ਪੰਚਾਇਤ ਘਰ ਆ ਬਈ ਇਹ। ਆਹ ਦੇਖ ਲਓ ਵਿਚਾਰੀ ਗਾਂ ਨੂੰ ਚਾਰ ਦਿਨ ਹੋ ਗਏ ਮਰੀ ਪਈ ਨੂੰ, ਮੁਸ਼ਕ ਮਰੀ ਜਾਂਦਾ, ਇੱਥੇ ਖੜਾ ਨਹੀਂ ਜਾਂਦਾ ਤੇ ਕਿਸੇ ਨੇ ਚੱਕਿਆ ਹੀ ਨਹੀਂ ਵਿਚਾਰੀ।
ਚਾਰ ਦਿਨ ਮੁਸ਼ਕ ਮਾਰਦਾ ਖੜੇ ਨੂੰ।
ਹੁਣ ਤੁਸੀਂ ਕਹੋਗੇ ਕਿ ਵੀ ਤੂੰ ਆਪ ਚੱਕ ਲੈਂਦਾ, ਚੱਕ ਲਾਂਗੇ ਹੁਣ ਅਸੀਂ, ਪਰ ਅਸੀਂ ਵੇਖਦੇ ਸੀਗੇ ਵੀ ਕੋਈ ਤਾਂ ਹੱਥ ਲਾਵੇ ਯਾਰ। ਇੱਥੇ ਨੈੱਟ ਚਲਾਉਣ ਆ ਜਾਂਦੇ ਆ। ਜਿੰਮ ਵਾਲਾ ਜਿੰਮ ਦੇਖ ਲਓ, ਜਿੰਮ ਵਾਲਾ ਕਮਰਾ ਦੇਖੋ ਕਿੰਨੀ ਸਫਾਈ ਹੈ ਇੱਥੇ ਯਾਰ। ਇਹ ਪਿੰਡ ਸੇਢੇ ਸਿੰਘ ਵਾਲੇ ਦੀ ਪੰਚਾਇਤ ਘਰ ਹੈ। ਇੱਥੇ ਬਾਹਰੋਂ ਬਾਹਰੋਂ ਜੱਟ ਆ ਕੇ ਨਾ ਵੀਰੇ, ਬਾਹਰਲੇ ਪਿੰਡਾਂ ਦੇ ਆ ਕੇ ਇੱਥੇ ਗਾਵਾਂ ਨੂੰ ਵਿਚਾਰੀਆਂ ਨੂੰ ਤਾੜ ਜਾਂਦੇ ਆ, ਭੁੱਖਾਂ ਧਾਈਆਂ ਇੱਥੇ ਮਰ ਜਾਂਦੀਆਂ।
ਗਾਵਾਂ ਨੂੰ ਤੇ ਗਾਵਾਂ ਜਿਹੜੇ
ਤੇ ਫਿਰ ਜਿਹੜੀ ਗਾਂ ਜਿੱਥੇ ਮਰਦੀ ਉੱਥੇ ਹੀ ਦੱਬ ਦਿੰਦੇ ਆ। ਗਲਤੀ ਸਾਡੇ ਪਿੰਡ ਦਿਆਂ ਦੀ ਵੀ ਇਹੋ ਜਿਹੀ ਗੱਲ ਨਹੀਂ ਕਿ ਸਾਡੇ ਪਿੰਡ ਦਾ ਕਸੂਰ ਹੋਣੀਗਾ। ਆਹ ਦੇਖ ਲਓ ਵਾਈਫਾਈ ਲੱਗਾ, ਵਾਈਫਾਈ ਨੈੱਟ ਚਲਾਉਣ ਆ ਜਾਂਦੇ ਇੱਥੇ। ਪੰਚਾਇਤ ਘਰ ਦੇ ਹਾਲਾਤ ਆ ਬਈ ਇਹ, ਧਿਆਨ ਨਾਲ ਦੇਖ ਲਓ ਵੀ ਕਮਰਿਆਂ ਦੀ ਸਫਾਈ ਕਿੰਨੀ ਵਧੀਆ ਕੀਤੀ ਹੋਈ ਆ।
ਸਰਕਾਰ ਦੇ ਕੰਮ
ਸਰਕਾਰਾਂ ਦੇ ਕੰਮ ਦੇਖ ਲਓ। ਚਲੋ ਕਿਸੇ ਨਾਲ ਆਪਣਾ ਕੋਈ ਦੁਸ਼ਮਣੀ ਤਾਂ ਹੈ ਨਹੀਂ ਵੀ ਕਿਸੇ ਦੇ ਵਿਰੁੱਧ ਬੋਲੀਏ, ਠੀਕ ਹੈ।
ਸਹੀ ਸਹੀ ਨਾ ਗੁਰੂ ਵੈਰ ਵਿਰੋਧ ਕੋਈ ਨਹੀਂ।
ਤੇ ਹਾਂ, ਵੈਰ ਕੋਈ ਨਹੀਂ ਗਾ, ਪਰ ਸੋਚਣਾ ਚਾਹੀਦਾ ਹੈ ਬੰਦੇ ਨੂੰ, ਆਪ ਨੂੰ ਵੀ ਪਤਾ ਲੱਗ ਹੀ ਜਾਊਗਾ।
ਅਸਲ ਸੱਚਾਈ ਦਾ ਸੱਚਾਈ
ਹਾਂ ਸਰ, ਸੱਚਾਈ ਸੱਚਾਈ ਆ। ਆਹ ਗਾਂ ਨੂੰ ਦੇਖ ਕੇ ਵਿਚਾਰੇ ਨੂੰ ਤਰਸ ਆਉਂਦਾ ਯਾਰ, ਇਹਨੂੰ ਡੇਲੀ ਹਰ ਰੋਜ਼, ਠੀਕ ਆ, ਇਹਦੀ ਕੇਅਰ ਕਰਦੇ ਸੀਗੇ ਅਸੀਂ ਤਾਂ ਵੀ, ਦੋ ਚਾਰ ਮੁੰਡੇ ਸੀਗੇ ਅਸੀਂ, ਜਿੰਨੇ ਕੁ ਜੋਗੇ ਸੀਗੇ ਅਸੀਂ ਉਹਨਾਂ ਕੁ ਕਰਦੇ ਸੀਗੇ, ਠੀਕ ਆ।
ਜਿੰਨੇ ਵੀ ਜੋਗ ਸੀਗੇ
ਤੇ ਬਾਕੀ ਹੁਣ ਤੁਹਾਨੂੰ ਮੈਂ ਕੀ ਬੋਲ ਕੇ ਦੱਸਾਂ ਯਾਰ ਇਹਨੂੰ ਬਾਈ ਯਾਰ, ਵੀਡੀਓ ਨੂੰ ਸ਼ੇਅਰ ਕਰੋ ਯਾਰ।
ਯਾਰ, ਇਹਨੂੰ ਤੁਸੀਂ ਸ਼ੇਅਰ ਸ਼ੇਅਰ ਕਰੋ ਯਾਰ, ਇੰਨਾ ਕੁ ਸ਼ੇਅਰ ਕਰੋ ਨਾ ਜਿਹੜੇ ਗਊ ਮਾਤਾ ਗਊ ਮਾਤਾ ਕਰਦੇ ਆ।
ਹਾਂ, ਆਹ ਗਊ ਮਾਤਾ ਗਊ ਮਾਤਾ ਕਹਿਣ ਨਾਲ ਕੁਛ ਨਹੀਂ ਹੁੰਦਾ ਹੁੰਦਾ ਵੀਰੇ, ਕੰਮ ਕਰਨ ਨਾਲ ਹੀ ਹੁੰਦਾ ਹੁੰਦਾ। ਆਹ ਵਿਚਾਰੀਆਂ ਇੱਥੇ ਖੜੀਆਂ, ਜੇ ਇਹਨਾਂ ਮਾੜਾ ਜਿਹਾ ਉਹ ਗੇਟ ਤੋਂ ਬਾਹਰ ਹੋ ਗਈਆਂ ਨਾ, ਇਹਨਾਂ ਦੇ ਡਾਂਗਾਂ ਪੈਣਗੀਆਂ, ਇੰਨਾ ਪਤਾ ਹੀ ਹੈ।
ਕਮਰਿਆਂ 'ਚ ਵੀ ਪਾੜੇ ਰਾਤ ਨੂੰ ਹੁੰਦੇ ਇੱਥੇ
ਆਹ ਵਿਚਾਰੇ ਆਹ ਦੇਖ ਲਓ, ਉਹ ਪਸ਼ੂ ਦੇਖ ਲਓ ਜਿਹੜੇ ਬਾਹਰ ਫਿਰਦੇ ਨਾ, ਹੁਣ ਜਦੋਂ ਮੈਨੂੰ ਲੱਗਦਾ ਪਤਾ ਲੱਗ ਗਿਆ ਕਿਸੇ ਨੂੰ, ਡਾਂਗਾਂ ਨਾਲ ਇੱਥੇ ਕੁੱਟ ਕੇ ਤਾੜ ਜਾਣਗੇ। ਇੱਥੇ ਤਾਂ ਕੰਡੇ ਚੱਕੇ ਆ ਹੁਣ, ਨਹੀਂ ਕੰਡੇ ਲੱਗੇ ਹੋਏ ਸੀ ਇੱਥੇ
ਗੋਸ਼ੇ ਗੋਸ਼ੇ ਕਮਰੇ 'ਚ ਤਾੜ ਦਿੰਦੇ ਰਾਤ ਨੂੰ,
ਕਮਰਿਆਂ 'ਚ ਤਾੜ ਜਾਂਦੇ ਬਈ, ਇੱਧਰੋਂ ਜਿੰਦਰਾ ਜਿੰਦਰਾ ਲਾ ਜਾਂਦੇ ਆ, ਠੀਕ ਹੈ। ਇੱਕ ਗਾਂ ਇੱਥੇ ਤਾੜ ਕੇ ਗਏ ਸੀਗੇ, ਉਹ ਇੱਕ ਇੱਥੇ ਮਰ ਗਈ ਸੀ ਵਿਚਾਰੀ ਇੱਥੇ, ਉਹਦਾ ਅਸੀਂ ਖੋਲ੍ਹਿਆ ਸੀਗਾ ਉਹਦੇ ਦੋ ਚਾਰ ਦਿਨ ਪਹਿਲਾਂ ਦੀ ਗੱਲ ਹੀ ਹੈ ਇਹ। ਬਾਹਰਲੇ ਪਿੰਡਾਂ ਦੇ ਬਾਹਲੇ ਕੁੱਟ ਕੇ ਇੱਥੇ ਤਾੜ ਜਾਂਦੇ ਆ ਯਾਰ। ਗਲਤੀ ਸਾਡੇ ਪਿੰਡ ਦੀ ਇਹ ਆ, ਕੁਛ ਕਹਿੰਦੇ ਨਹੀਂ,
ਕੋਈ ਉੱਤਾ ਨਹੀਂ ਕਰਦਾ। ਆ ਚਾਰ ਰੋਟੀ ਰੋਜ਼ ਰੱਖ
ਕੋਈ ਬੋਲਦੇ ਨਹੀਂ ਯਾਰ। ਅੱਜ ਵੀ ਅੱਕੇ ਹੋਇਆਂ ਨੇ ਪਾਈ ਆ ਵੀਡੀਓ, ਅਸੀਂ ਦੋ ਚਾਰ ਜਣੇ ਹੈਗੇ ਆ ਤੇ ਬਾਈ ਨੇ ਕਹਿਤਾ, ਕਹਿੰਦਾ ਵੀ ਪਾ ਦੇ ਵੀਡੀਓ ਯਾਰ, ਇਹਨੇ ਵੀ ਪਹਿਲਾਂ ਪਾਈ ਸੀ।
ਲੈ ਦੇ ਨਾਲ ਲੈ ਦੇ
ਚੱਲ ਹੁਣ ਨਾ ਤਾਂ ਅਸੀਂ ਕੀ ਲੈਣਾ ਇੱਕ ਦੂਜੇ ਦਾ,
ਚੱਕ ਦੇ ਤੂੰ ਦੇ
ਠੀਕ ਹੈ ਨਾ। ਤੇ ਆਹ ਦੇਖ ਲਓ ਵਿਚਾਰੀ ਦੇ, ਹੁਣ ਹੁਣ ਇਹਨੂੰ ਵੈਸੇ ਚੱਕਾਂਗੇ ਅਸੀਂ ਤਾਂ, ਸਾਨੂੰ ਤਾਂ ਚੱਕਣੀ ਪੈਣੀ ਆ, ਪਰ ਰੌਲਾ ਐਂ ਆ ਵੀ ਕੋਈ ਹੋਰ ਵੀ ਸੋਚਿਆ ਯਾਰ, ਇਕੱਲੇ ਬੰਦੇ ਦੇ ਵੱਸ ਕੁਛ ਨਹੀਂ ਹੁੰਦਾ, ਠੀਕ ਹੈ ਨਾ। ਬਾਈ ਇਹ ਵੀਡੀਓ ਦਾ ਰਿਪਲਾਈ ਵੀ ਕਰਿਓ ਤੇ ਕਮੈਂਟ ਬਾਕਸ ਵਿੱਚ, ਤੇ ਬਾਕੀ ਹਾਂ ਆਹ ਦੇਖ ਲਓ ਯਾਰ,
ਸੁਝਾਅ ਵੀ ਦਿਓ। ਮੁਸ਼ਕ ਮਾਰਦਾ
ਮੁਸ਼ਕ ਮਰੀ ਜਾਂਦਾ ਵੀਰੇ, ਇੱਥੇ ਖੜਾ ਨਹੀਂ ਜਾਂਦਾ ਯਾਰ। ਪੰਚਾਇਤ ਘਰ ਦੇ ਹਾਲਾਤ ਦੇਖ ਲਓ ਯਾਰ, ਪੰਚਾਇਤ ਨੇ ਇੱਥੇ ਸਾਰਿਆਂ ਨੇ ਆਉਣਾ ਜਾਣਾ ਹੁੰਦਾ ਹਨਾ, ਤੇ ਕਮਰਿਆਂ ਦੀ ਸਫਾਈ ਕਿੰਨੀ ਵਧੀਆ ਕੀਤੀ ਆ ਦੇਖੋ।
ਇੱਥੇ ਤੁਸੀਂ ਖੜ੍ਹ ਕੇ ਦੇਖਿਓ ਆਪ ਖੁਦ ਪਤਾ ਲੱਗ ਜੂ। ਹਨੂੰਮਾਨ ਦੀ ਫੋਟੋ ਦੇਖ ਲਓ, ਜਿਹੜੇ ਰਾਮ ਰਾਮ ਕਰਦੇ ਆ,
ਕਿੱਥੇ ਲੱਗੀ ਆ?
ਆਓ ਦੇਖ ਲਓ ਜੀ। ਇੰਨੀ ਗੰਦਗੀ ਵਿੱਚ ਹਨੂੰਮਾਨ ਦੀ ਫੋਟੋ ਲੱਗੀ ਪਈ ਆ, ਕਿਸੇ ਨੇ ਹਾਲੇ ਤੱਕ ਉਹ ਨਹੀਂ ਕੀਤਾ। ਹਿੰਮਤ ਹੀ ਨਹੀਂ ਪੈਂਦੀ ਇੱਥੇ ਵੜਨ ਦੀ ਵੀਰੇ, ਵੜੂ ਕਿਵੇਂ ਯਾਰ, ਇੰਨਾ ਮੁਸ਼ਕ ਮਾਰਦਾ ਇੱਥੇ, ਕੋਈ ਕੇਅਰ ਹੀ ਨਹੀਂ ਕਰਦਾ। ਬਾਈ ਯਾਰ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਉਹ ਬਾਹਲੀ ਨਹੀਂ ਨਾ ਸਾਡੇ ਪਿੰਡ ਦਿਆਂ ਦੇ ਕੰਨੀ ਪੈ ਜੇ ਬਸ। ਮਾੜਾ ਮੋਟਾ ਆਪਣੇ ਆਪ ਵੀ ਜ਼ਰੂਰੀ ਨਹੀਂ ਹੁੰਦਾ ਕਿ ਬਾਹਰਲੇ ਬੰਦੇ ਹੀ ਉਹ ਕਰਦੇ ਆ।
ਸੁੱਤੀ ਸੁੱਤੀ ਪੰਚਾਇਤ,
ਜੇ ਬਾਹਰਲੇ ਬੰਦੇ ਛੱਡ ਕੇ ਆਉਂਦੇ, ਸਾਡੇ ਪਿੰਡ ਦਾ ਕੋਈ ਕੁਛ ਕਹਿੰਦਾ ਨਹੀਂ ਤਾਂ ਤਾਂ ਹੀ ਆ। ਪਿੰਡ ਸੇਢਾ ਸਿੰਘ ਵਾਲਾ ਵੀਰੇ, ਪੰਚਾਇਤ ਘਰ ਇਹ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ, ਠੀਕ ਆ।
ਜ਼ਿਲ੍ਹਾ ਫਰੀਦਕੋਟ, ਡਿਸਟ੍ਰਿਕਟ ਜੈਤੋ, ਬਲਾਕ ਜ਼ਿਲ੍ਹਾ।
ਹਾਂ, ਪਿੰਡ ਸੇਢਾ ਸਿੰਘ ਵਾਲਾ। ਦੇਖ ਲਓ ਯਾਰ ਹਾਲਾਤ। ਹਲੇ ਤਾਂ ਪਸ਼ੂ ਅਸੀਂ ਬਾਹਰ ਕੱਢਤੇ ਬਾਈ ਯਾਰ, ਬਾਹਲੇ ਸੀ, ਉਹ ਦੇਖ ਲਓ ਕਿੰਨੇ ਖੜੇ ਹਾਲੇ, ਤਿੰਨ ਚਾਰ, ਪੰਜਵੀਂ ਮਰ ਗਈ, ਛੇਵੀਂ, ਸੱਤਵੀਂ, ਇੱਕ ਉਹ ਦੀ ਹੋਊ ਅੱਠਵੀਂ, ਅੱਠ ਤਾਂ ਇੰਨੇ ਕੁ ਸਮਝ ਹੀ ਖੜੀਆਂ।
ਮੇਰੀ ਨੌ ਮਰ ਗਈਆਂ।
ਹਾਂ, ਨੌ ਮਰ ਗਈਆਂ ਵੀਰੇ ਵਿਚਾਰੀਆਂ, ਗਊ ਮਰੀਆਂ, ਗਾਵਾਂ। ਹੁਣ ਦੇਖ ਲਓ ਯਾਰ।
ਅੱਡਾ ਰੁਕੀ ਨਾ ਜ਼ਿਕਰ ਕਰੀ, ਅੱਡਾ ਰੁਕੀ।